ਆ ਆ ਜਿਹੜਾ Lucky Coupon Scheme ਆ, ਇਹਨਾਂ ਵੱਲੋਂ ਜਿਹੜਾ ਵੱਡੇ ਫਰਾਡ ਕਰਕੇ ਇਹ ਜਿਹੜੇ ਵੰਡੇ ਜਾ ਰਹੇ ਆ ਵੀ ਅਸੀਂ ਇਦਾਂ ਕਰਕੇ ਐਲਈਡੀਆਂ ਦੇਵਾਂਗੇ, ਪ੍ਰੈਸਾਂ ਦੇਵਾਂਗੇ, ਆਪਾਂ ਉਹਨਾਂ ਚੀਜ਼ਾਂ ਦਾ ਪਰਦਾਫਾਸ਼ ਕਰਨ ਵਾਸਤੇ ਅੱਜ ਇੱਥੇ ਅਸੀਂ ਪਹੁੰਚੇ ਤੇ ਬਾਈ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਆਂ। ਬਾਈ ਜੀ, ਗਿਆਨੀ ਧਿਆਨੀ ਬੰਦਾ ਤੇ ਐਡੇ ਐਡੇ ਝੂਠ ਮਾਰ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਕਹਿੰਦਾ ਵੀ ਅਸੀਂ ਇਨਾਮ ਦੇਵਾਂਗੇ ਤੇ ਇਨਾਮ ਵੀ ਕਿਹੜੇ ਆ? ਐਲਈਡੀ ਆਹ ਦੇਖ ਲਓ, ਆਹ ਥੱਲੇ ਪਈ LED juicer ਪ੍ਰੈਸਾਂ, ਇਹ ਕਹਿੰਦਾ ਇਨਾਮ ਕੱਢਾਂਗੇ। ਬਾਈ ਜੀ, ਇਹ ਤੁਸੀਂ ਕੀ ਫਰਾਡ ਲੋਕਾਂ ਨਾਲ ਚਲਾ ਰੱਖਿਆ, ਕੀ ਫਰਾਡ ਕਰ ਰਹੇ ਹੋ?
ਬਾਈ ਜੀ, ਜਮਾਂ ਬਿਲਕੁਲ ਫਰਾਡ ਨਹੀਂ ਹੈਗਾ ਜੀ। ਇਹ ਅਸੀਂ ਇੱਕ ਲੱਕੀ ਡਰਾ, ਹਾਂਜੀ,
ਬਾਈ ਜੀ, ਮੈਨੂੰ ਇੱਕ ਚੀਜ਼ ਦੱਸੋ ਯਾਰ, ਮੈਂ ਤਾਂ ਇੱਕ ਗੱਲ ਜਾਣਦਾ ਵੀ ਅੱਜ ਤੱਕ ਬਰਗਰਾਂ ਨਾਲ ਕਿਸੇ ਨੇ ਐਲਈਡੀਆਂ ਦਿੱਤੀਆਂ?
ਅਸੀਂ ਦੇ ਰਹੇ ਹਾਂ ਜੀ,
ਫਰਿੱਜ ਨਾਲ ਤਾਂ ਘੜੀ ਫਰੀ ਆ ਜਾਂਦੀ ਹੈ, ਬਰਗਰ ਨਾਲ ਐਲਈਡੀ ਕਿੱਥੋਂ ਆ ਜਾਂਦੀ ਹੈ?
ਅਸੀਂ ਦੇ ਰਹੇ ਹਾਂ ਜੀ, ਕੋਈ ਬੰਦਾ ਨਹੀਂ ਦੇ ਰਿਹਾ, ਅਸੀਂ ਦੇ ਰਹੇ ਹਾਂ ਜੀ।
ਐਲਈਡੀ ਨਾਲ ਬਰਗਰ ਆ ਜਾਂਦਾ ਹੈ।
ਅਸੀਂ ਸਕੀਮ ਕੱਢੀ ਹੈ ਇਹ। ਪਹਿਲਾ ਨਾਮ ਹੈਗਾ ਐਲ ਈ ਡੀ।
ਬਾਈ ਜੀ, ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ, ਲੋਕਾਂ ਨੂੰ ਬੇਵਕੂਫ ਨਾ ਬਣਾਓ। ਦੇਖੋ, ਕੈਮਰੇ ਤੇ ਰਿਕਾਰਡਿੰਗ ਹੋ ਰਹੀ ਹੈ, ਗੱਲ ਸੱਚੀ ਦੱਸ ਦਿਓ।
ਨਹੀਂ, ਜਮਾਂ ਬੇਵਕੂਫ ਨਹੀਂ, ਨਹੀਂ ਨਹੀਂ, ਜਮਾਂ ਬੇਵਕੂਫ ਨਹੀਂ। ਆਹ ਦੇਖੋ ਜੀ, ਬਕਾਇਦਾ ਰੈਸਟੋਰੈਂਟ ਦਾ ਨਾਮ ਲਿਖਿਆ ਹੋਇਆ ਬਕਾਇਦਾ।
ਹੂੰ
ਪਹਿਲਾ ਨਾਮ ਐਲ ਈ ਡੀ ਕੱਢ ਰਿਹਾ, ਜਿਹੜਾ ਤਿੰਨ ਸੌ ਦਾ ਆਰਡਰ ਦਊਗਾ।
ਰੈਸਟੋਰੈਂਟ ਦਾ ਨਾਮ ਕੀ ਕਰੂਗਾ ਬਾਈ ਜੀ? ਰਾਤੋਂ ਰਾਤ ਲਾ ਕੇ ਬੋਰਡ ਜ਼ਿਆਦਾ ਕਿਧਰੇ ਟੱਪ ਜਾਓਗੇ।
ਜਮਾਂ ਨਹੀਂ ਜੀ, ਬਿਲਕੁਲ ਨਹੀਂ। ਮੈਂ ਕਹਿੰਦਾ ਕੋਈ ਬੰਦਾ ਸਾਬਤ ਕਰਦੇ ਵੀ ਫਰਾਡ ਕਰਦੇ ਆ, ਕੋਈ ਬੰਦਾ ਸਾਬਤ ਕਰਦੇ ਵੀ ਅਸੀਂ ਫਰਾਡ ਕਰਦੇ ਆ।
ਬਾਈ ਜੀ, ਜਿਹੜੀ ਚੀਜ਼ ਅੱਜ ਤੱਕ ਹੋਈ ਨਹੀਂ, ਉਹ ਤੁਹਾਡੇ ਸਾਹਮਣੇ ਰੱਖਤੀ, ਸਾਬਤ ਹੀ ਕਰੀ ਜਾਂਦੇ, ਹੋਰ ਸਾਬਤ ਕਿਵੇਂ ਕਰਨਾ ਹੈ?
ਜਿਹੜੀ ਹੋਈ, ਜਿਹੜੀ ਜਿਹੜੀ ਹੋਈ ਨਹੀਂ, ਅਸੀਂ ਉਹ ਕਰ ਰਹੇ ਹਾਂ। ਆਹ ਦੇਖੋ, ਪਹਿਲਾ ਨਾਮ ਹੋ ਗਿਆ ਐਲ ਈ ਡੀ, ਦੂਸਰਾ ਨਾਮ ਹੋ ਗਿਆ ਜੂਸਰ, ਤੀਸਰਾ ਨਾਮ ਵੀ ਹੋ ਗਿਆ ਜੂਸਰ, ਚੌਥਾ ਨਾਮ ਹੋ ਗਿਆ ਪ੍ਰੈਸ, ਪੰਜਵਾਂ ਨਾਮ ਵੀ ਪ੍ਰੈਸ ਆ।
ਹੂੰ ਹੂੰ
ਤੇ ਸ਼ੇਅਰ ਕਰਨ ਵਾਲੇ ਨੂੰ ਵੀ ਅਸੀਂ ਪ੍ਰੈਸ ਦੇਵਾਂਗੇ, ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰੂਗਾ।
ਬਾਈ ਜੀ, ਸੌ ਪੰਜਾਹ ਦਾ ਬਰਗਰ ਹੈ, ਨਾਮ ਕੱਢੀ ਜਾਂਦੇ ਤੁਸੀਂ ਐਲਈਡੀਆਂ, ਯਾਰ ਕਿਉਂ ਬੇਵਕੂਫ ਬਣਾਉਣੇ ਹੋ?
ਬਾਈ ਜੀ, ਅਸੀਂ ਅਸੀਂ ਬੇਵਕੂਫ ਨਹੀਂ ਬਣਾ ਰਹੇ, ਇਹ ਤੁਹਾਨੂੰ ਹੀ ਬੁਲਾਵਾਂਗੇ ਉੱਦਾਂ ਜਿੱਦਾਂ ਲਾਈਵ ਕਰਾਂਗੇ ਅਸੀਂ। ਇਹ ਅਸੀਂ ਕਰਾਂਗੇ ਜ਼ਰੂਰ,
ਦਰਸ਼ਕੋ, ਕਮੈਂਟ ਕਰਕੇ ਦੱਸੋ ਕਿਰਾਂ ਲੱਗਦਾ ਤੁਹਾਨੂੰ ਵੀ ਕੱਢਣਗੇ? ਠੀਕ ਹੈ, ਮੈਨੂੰ ਤਾਂ ਥੋੜਾ ਜਿਹਾ ਯਕੀਨ ਜਿਹਾ ਹੋ ਗਿਆ, ਕਿਉਂਕਿ ਗਿਆਨੀ ਧਿਆਨੀ ਬੰਦਾ ਬਾਈ ਜੀ, ਮੈਨੂੰ ਨਹੀਂ ਲੱਗਦਾ ਵੀ ਇਹ ਝੂਠ ਹੈ ਜਿਹੜਾ ਮਾਰਦੇ ਹੋਣਗੇ।
ਜ਼ਰੂਰ ਕੱਢਾਂਗੇ ਜੀ।
ਤੇ ਆ
ਪਰਮਾਤਮਾ ਨੂੰ ਜਾਨ ਦੇਣੀ ਹੈ ਜੀ, ਕਿਉਂ ਝੂਠ ਮਾਰਾਂਗੇ ਅਸੀਂ ਕਸਟਮਰ ਨਾਲ? ਐ ਕਿਉਂ ਕਰਾਂਗੇ? ਤੁਹਾਡੇ ਸਾਹਮਣੇ ਆ ਨਾਮ ਪਏ ਨੇ, ਅਸੀਂ ਜ਼ਰੂਰ ਕੱਢਾਂਗੇ ਨਾਮ, ਤੁਹਾਨੂੰ ਬੁਲਾਵਾਂਗੇ, ਲਾਈਵ ਵੀ ਕਰਵਾਵਾਂਗੇ। ਇਹ ਲਾਈਵ ਕਰਨ ਦਾ ਹੈਗਾ ਇੱਕ ਨਵੰਬਰ ਦਾ, ਪੰਜ ਵਜੇ ਸ਼ਾਮ ਨੂੰ।
ਅਕਤੂਬਰ ਨਵੰਬਰ, ਠੀਕ ਹੈ, ਗਿਆਰ੍ਹਵਾਂ ਮਹੀਨਾ,
ਹਾਂਜੀ ਹਾਂਜੀ, ਨਵੰਬਰ, ਹਾਂਜੀ ਹਾਂਜੀ, ਹਜੇ ਪਏ ਨੇ ਦਿਨ, ਦੀਵਾਲੀ ਤੋਂ ਦਸ ਕੁ ਦਿਨ ਬਾਅਦ।
ਕਾਫੀ ਦਿਨ ਪਏ ਐ। ਅੱਛਾ ਅੱਛਾ, ਇਹ ਅੱਛਾ ਬਈ, ਹੁਣ ਫਿਰ ਚੱਲ ਇਹ ਵੀ ਦੱਸ ਦਿਓ, ਚਲੋ ਹੁਣ ਦਰਸ਼ਕਾਂ ਨੇ ਆਉਣਾ ਹੁੰਦਾਗਾ, ਇਹ ਇਨਾਮ ਕਿੰਨੇ ਪੈਸਿਆਂ ਤੇ ਨਿਕਲੂਗਾ, ਕੀ ਹੈ?
ਹਾਂਜੀ ਹਾਂਜੀ ਹਾਂਜੀ। ਇਹ ਜਿਵੇਂ ਤਿੰਨ ਸੌ ਦਾ ਕੋਈ ਵੀ ਆਰਡਰ ਦਿੰਦਾ, ਉਦੋਂ ਘੱਟ ਕੋਈ ਨਹੀਂ ਹੈਗਾ, ਮਤਲਬ ਡਰਾ, ਲੱਕੀ ਡਰਾ ਜਿਹੜਾ ਇਹ।
ਹਾਂ
ਜੇ ਤਿੰਨ ਸੌ ਤੋਂ ਵੱਧ ਕੋਈ ਵੀ ਸਾਨੂੰ ਆਰਡਰ ਦਿੰਦਾ, ਕੋਈ ਵੀ ਇੱਥੇ ਕਸਟਮਰ ਆ ਕੇ ਬਹਿ ਕੇ ਖਾਂਦਾ, ਉਸ 'ਤੇ ਅਸੀਂ ਜ਼ਰੂਰ ਨਾਮ ਇਹ ਦੇਵਾਂਗੇ ਹੀ ਦੇਵਾਂਗੇ।
ਹੂੰ
ਪਹਿਲਾ ਨਾਮ ਐਲ ਈ ਡੀ ਨਿਕਲ ਸਕਦੀ, ਪਰਚੀ ਸਿਸਟਮ ਕਰਾਂਗੇ ਅਸੀਂ।
ਨਹੀਂ, ਜੇ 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 ਬਈ ਮੰਨ ਲਓ ਤਿੰਨ ਸੌ ਦਾ ਆਰਡਰ ਪੰਜ ਸੱਤ ਬੰਦੇ ਇਕੱਠੇ ਆ ਕੇ ਦੇ ਦੇਣ?
ਐ ਨਹੀਂ ਹੈਗਾ ਜੀ, ਇੱਕ ਆਰਡਰ 'ਤੇ ਇੱਕ ਹੀ ਉਹ ਪਊਗੀ ਪਰਚੀ। ਜੇ ਉਹ ਤਿੰਨ ਸੌ ਦਾ ਹੋਰ ਕਰੂਗਾ ਜਾਂ ਛੇ ਸੌ ਦਾ ਕਰਨਗੇ, ਅਸੀਂ ਪਰਚੀਆਂ ਦੋ ਦੇ ਦਾਂਗੇ।
ਹਾਂ।